ਪਤਾ ਕੀ, ਜਿਹੜਾ ਬੰਦਾ ਇੱਕ ਵਾਰੀ ਮਨੋਂ ਲਾਹ ਜੇ ਨਾ, ਫਿਰ ਉਹ ਗੱਲ ਨਹੀਂ ਬਣਦੀ ਹੁੰਦੀ।
ਹਾਂ, ਉਹੀ ਚੀਜ਼। ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਮਾਫੀ ਮੰਗੂੰਗੀ ਮੰਮੀ
ਆਹੋ।
ਓਏ ਆਹ ਤੇ ਸਾਡੇ ਮੁੰਡੇ ਦਾ ਬੇੜਾ ਗਰਕ ਹੋ ਗਿਆ ਵਾ, ਜੇ ਸੱਚੀ ਗੱਲ ਪੁੱਛਦੀ ਐ ਤੇ।
ਹੁਣਾਂ।
ਹੈ ਤੇ ਇਦਾਂ ਹੀ ਆ। ਕੀ ਆਂਦੇ ਹੁੰਦੇ, ਗਲ ਪਿਆ ਢੋਲ ਹੁਣ ਵਜਾਉਣਾ ਹੀ ਪੈਣਾ। ਜਾ, ਜਾ ਕੇ ਆਪਣਾ ਕੰਮ ਕਰ, ਮੇਰੀ ਅੱਖਾਂ ਸਾਹਮਣੇ ਦੂਰ ਹੋ ਜਾ। ਮਾਫ ਕਰ ਦੇ ਤੈਨੂੰ। ਮੈਂ ਤੈਨੂੰ ਇੱਕੋ ਗੱਲ ਕਹਿਤੀ ਆ ਨਾ ਵੀ ਆਪਣੀ ਮਾਂ ਨੂੰ ਸੱਦ ਜੇ ਆ ਘਰ 'ਚ ਰਹਿਣਾ ਵਾ।
ਜੇ ਮੰਮੀ ਆ ਗਏ ਤੇ ਮੰਮੀ ਨੇ ਤੇ ਬਹੁਤ ਬੋਲਣਾ ਹੈ, ਮੰਮੀ ਦਾ ਸੁਭਾਅ ਵੀ ਇਦਾਂ ਦਾ ਹੀ ਹੈ।
ਚੱਲ ਚੰਗਾ ਵਾ, ਤੇਰੀਆਂ ਕਰਤੂਤਾਂ ਦਾ ਪਤਾ ਤੇ ਲੱਗ ਜੂ।
ਦੀਪ।
ਹਾਂਜੀ।
ਕੀ ਕਰਨ ਡਈ ਆਂ?
ਕੁਛ ਨਹੀਂ, ਪਰਦੇ ਜੇ ਸੈੱਟ ਕਰਨ ਨਹੀਂ ਮਾੜੇ ਜਿਹੇ।
ਅੱਛਾ।
ਹੂੰ।
ਤੇ ਮੇਰੀ ਗੱਲ ਸੁਣ, ਮੈਂ ਜਰਾ ਨਾ ਗੁਰਦਾਸਪੁਰ ਚੱਲਿਆ ਯਾਰ ਸ਼ਹਿਰ।
ਸ਼ਹਿਰ ਚੱਲੇ ਹੋ?
ਹਾਂ।
ਕੰਮ ਸੀ ਕੋਈ?
ਹਾਂ ਯਾਰ, ਉਹ ਕੰਮ ਹੀ ਗਿਆ ਕੋਈ ਜ਼ਰੂਰੀ ਕਰਨ ਵਾਲਾ।
ਅੱਛਾ।
ਉਹ ਜਰਾ ਨਾਲ ਚੱਲਿਆ ਉਹਨਾਂ ਦੇ ਕੰਮ।
ਕੋਈ ਨਾ, ਹੋ ਆਓ ਤੁਸੀਂ।
ਹਾਂ, ਤੇ ਮੈਂ ਤੇ ਚੱਲ ਜਾਣਾ।
ਹਾਂਜੀ।
ਹੁਣ ਏਦਾਂ ਕਰ ਕਿ ਡੈਡੀ ਅਜੇ ਹੈ ਨਹੀਂ ਘਰੇ।
ਹਾਂ, ਡੈਡੀ ਗਏ, ਖੇਤਾਂ ਨੂੰ ਗਏ ਆ।
ਹਾਂ, ਉਹਨਾਂ ਨੂੰ ਲੱਗ ਜਾਣਾ ਇਹ ਟਾਈਮ।
ਹਾਂਜੀ ਹਾਂਜੀ, ਟਾਈਮ ਕਹਿੰਦੇ ਹੀ ਲੱਗ ਜਾਣਾ।
ਤੇ ਜਦੋਂ ਡੈਡੀ ਆਉਂਦੇ ਆ ਨਾ, ਪਹਿਲੇ ਨੰਬਰ ਤੇ ਗੱਲ ਕਰੀ ਮਾਫੀ ਵਾਲੀ।
ਹੂੰ। ਆਹੋ ਯਾਰ, ਮਾਫੀ ਤੇ ਮੈਂ ਮੰਗਣੀ ਆ, ਗਲਤੀ ਤੇ ਮੈਂ ਬੜੀ ਵੱਡੀ ਕਰਤੀ ਆ।
ਹੂੰ।
ਚੱਲ ਕੋਈ ਨੀ, ਜਦੋਂ ਡੈਡੀ ਆਉਂਦੇ ਨਾ ਤੇ ਮੰਮੀ ਡੈਡੀ ਦੋਨਾਂ ਕੋਲੋਂ ਮਾਫੀ ਮੰਗਦੀ ਆ।
ਹਾਂ।
ਠੀਕ ਆ।
ਕਿਉਂਕਿ ਮੈਂ ਵੀ ਡੈਡੀ ਨਾਲ ਕੀਤੀ ਸੀ ਗੱਲ।
ਹੂੰ।
ਪਰ ਯਾਰ ਉਹਨਾਂ ਨੇ ਮੈਨੂੰ ਬੜਾ ਗੁੱਸੇ ਹੋਏ।
ਮੈਨੂੰ ਪਤਾ ਡੈਡੀ ਗੁੱਸੇ 'ਚ ਹੀ।
ਤੇ ਹੋਰ ਉਹ ਕਹਿੰਦੇ ਵੀ ਜਿਹੜਾ ਇਹਨੇ ਕੰਮ ਕੀਤਾ ਇਹ ਗਲਤੀ ਮਾਫ ਕਰਨ ਵਾਲਾ ਨਹੀਂ ਹੈਗਾ।
ਮੈਂ ਨਾ ਆਪਣੇ ਨਾ ਮੰਮੀ ਨੂੰ ਕੋਈ ਨੁਕਸਾਨ ਪਹੁੰਚਾਉਣ ਲਈ ਨਹੀਂ ਕੀਤਾ। ਮੈਂ ਨਾ ਉੱਥੋਂ ਪੜਿਆ ਸੀ ਕਿ ਵਾਸ਼ੀਕਰਨ ਨਾਲ ਮੰਮੀ ਮੇਰਾ ਤੇ ਮੰਮੀ ਦਾ ਪਿਆਰ ਵੱਧ ਜੂਗੀ, ਜਿੱਦਾਂ ਮੰਮੀ ਮੈਨੂੰ ਬੋਲਦੇ ਰਹਿੰਦੇ ਆ।
ਪਰ ਮੇਰੀ ਗੱਲ ਸੁਣ, ਏਦਾਂ ਕਰਨ ਨਾਲ ਪਿਆਰ ਵੱਧਦੇ ਹੁੰਦੇ ਦੱਸ?
ਹੂੰ।
ਤੂੰ ਆਪ ਦੱਸ।
ਉਹ ਤਾਂ ਹੈ ਹੀ ਆ, ਪਰ ਚਲੋ ਕੋਈ ਨਹੀਂ, ਹੁਣ ਗਲਤੀ ਇਨਸਾਨਾਂ ਕੋਲ ਗਲਤੀ ਹੁੰਦੀ ਹੈ ਨਾ। ਉਹ ਕਹਿੰਦੇ ਨਹੀਂ ਆ, ਇਨਸਾਨ ਗਲਤੀ ਦਾ ਪੁਤਲਾ ਹੁੰਦਾ।
ਹੂੰ।
ਹੋ ਜਾਂਦੀ ਗਲਤੀ, ਕੋਈ ਨਾ, ਮੈਂ ਮੰਮੀ ਡੈਡੀ ਕੋਲੋਂ ਮਾਫੀ ਮੰਗ ਲਾਂਗੀ।
ਚੇਤੇ ਨਾਲ, ਠੀਕ ਆ?
ਨਹੀਂ ਨਹੀਂ, ਮੈਂ ਜਾਊਂਗੀ ਹੁਣ।
ਕਿਉਂਕਿ ਇੱਕ ਗੱਲ ਹੋਰ ਆ, ਮੰਮੀ ਨੇ ਮਾਫ ਇੱਕ ਗੱਲ ਤੇ ਮੈਂ ਕਰਨਾ ਤੈਨੂੰ, ਜੇ ਤੂੰ ਘਰ ਦੇ ਸਾਰੇ ਕੰਮ ਕਰੇਂਗੀ ਤੇ ਮੰਮੀ ਦੀ ਹਰ ਗੱਲ ਮੰਨੇਗੀ, ਫੇਰ ਮਾਫ ਕਰਨਾ ਮੰਮੀ ਨੇ।
ਹਾਂਜੀ। ਕੋਈ ਨਾ, ਮੈਂ ਸਾਰੇ ਕੰਮ ਸਿੱਖਦੀ ਹਾਂ ਹੁਣ, ਰਸੋਈ ਦਾ ਵੀ ਤੇ ਇੱਧਰ ਵੀ ਸਾਰੇ।
ਹਾਂ। ਹਾਂ, ਕੰਮ ਸਾਰੇ ਕਰਿਆ ਕਰੀ, ਫੇਰ ਹੀ ਉਹਨਾਂ ਨੇ ਮਾਫ ਕਰਨਾ ਈ।
ਗਲਤੀ ਤੇ ਮੈਂ ਕਰ ਲਈ ਆ ਹਨਾ, ਹੁਣ ਸਾਰੀ ਉਮਰ ਦੀ ਇਹ ਗੱਲ ਮੰਮੀ ਨੂੰ ਚੇਤੇ ਤੇ ਰਹੂਗੀ ਨਾ ਕਿ ਮੇਰੀ ਨੂੰਹ ਨੇ ਏਦਾਂ ਕੀਤਾ ਸੀ।
ਪਤਾ ਕੀ, ਜਿਹੜਾ ਬੰਦਾ ਇੱਕ ਵਾਰੀ ਮਨੋਂ ਲਾਹ ਜੇ ਨਾ, ਫਿਰ ਉਹ ਗੱਲ ਨਹੀਂ ਬਣਦੀ ਹੁੰਦੀ।
ਹਾਂ, ਉਹੀ ਚੀਜ਼। ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਮਾਫੀ ਮੰਗੂੰਗੀ ਮੰਮੀ ਹੁਣਾਂ ਤੋਂ।
ਆਹੋ। ਚੱਲ ਠੀਕ ਆ, ਤੂੰ ਕਰ ਲਈ ਗੱਲ, ਠੀਕ ਆ?
ਹੂੰ। ਕੋਈ ਨਾ।
ਚੱਲ ਠੀਕ ਆ, ਚੱਲਦਾ ਮੈਂ।
ਚਲੋ ਠੀਕ ਹੈ, ਕੋਈ ਨਾ।
ਹਾਂ, ਚੰਗਾ।
ਵੈਸੇ ਨਾ ਗਲਤੀ ਤੇ ਮੇਰੇ ਕੋਲ ਹੋਈ ਆ, ਇਹਨਾਂ ਦੀ ਗੱਲ ਵੀ ਸਹੀ ਹੈ। ਇੱਕ ਵਾਰ ਬੰਦਾ ਮਨੋਂ ਉਤਰ ਜੇ ਨਾ, ਫਿਰ ਉਹ ਗੱਲ ਬਣਦੀ ਨਹੀਂ। ਕੋਈ ਨਹੀਂ, ਮੰਮੀ ਹੁਣਾਂ ਕੋਲ ਮਾਫੀ ਮੰਗਦੀ ਆ, ਚੱਲ ਇੱਕ ਵਾਰ ਤੇ ਮੈਨੂੰ ਮਾਫ ਕਰ ਹੀ ਦੇਣਗੇ। ਮੈਂ ਨਾ ਐਵੇਂ ਹੀ ਨਾ ਇੰਸਟਾਗ੍ਰਾਮ ਤੇ ਨਾ ਐਸਟ੍ਰੋਲੋਜੀ ਦੀ ਗੱਲਾਂ ਚ ਆ ਗਈ। ਕਰਨ ਨੂੰ ਤੇ ਮੈਂ ਚੋਰੀ ਚੋਰੀ ਗਈ ਸੀ, ਪਰ ਨਾ ਬੰਦੇ ਦਾ ਜਦੋਂ ਮਾੜਾ ਟਾਈਮ ਆਉਂਦਾ ਨਾ, ਪਤਾ ਨਹੀਂ ਹੁੰਦਾ। ਚੱਲ ਕੋਈ ਨਾ, ਕੋਈ ਕੰਮ ਕਰ ਲੈਣੀ ਆ। ਡੈਡੀ ਬੰਬੀ ਤੋਂ ਆਉਂਦੇ ਨਾ ਤੇ ਫਿਰ ਮੰਮੀ ਹੁਣਾਂ ਕੋਲ ਮਾਫੀ ਮੰਗਦੀ ਆ ਤੇ ਉਦੋਂ ਤੱਕ ਨਾ ਰਸੋਈ ਦਾ ਕੋਈ ਕੰਮ ਕਰ ਲੈਂਦੀ ਆ।
ਆਹ ਤੇ ਸਮਾਂ ਨਾ ਬੜਾ ਹੀ ਮਾੜਾ ਚੱਲਣ ਡਿਆ ਵਾ, ਕਿੱਦਾਂ ਪਾਣੀ ਪੂਣੀ ਆਉਣ ਡਿਆ ਵਾ ਤੇ ਜਿਨ੍ਹਾਂ ਦੇ ਘਰ ਨਾ ਢਹਿ ਢੇਰੀ ਹੋ ਗਏ ਆ, ਦੁਬਾਰਾ ਘਰ ਕਿੱਦਾਂ ਬਣਾਉਣੇ ਆ, ਕਿੰਨੀ ਮੁਸ਼ਕਲ ਵਾ, ਰੋਟੀ ਪਾਣੀ ਤੋਂ ਤੰਗ ਫਿਰਨ ਡਏ ਲੋਕ।
ਰਮਨ, ਘਰ ਤੇ ਇੱਕ ਵਾਰੀ ਬਣਾਉਣਾ ਔਖਾ ਹੋ ਜਾਂਦਾ ਵਾ ਤੇ ਜਿਹੜੇ ਬੰਦੇ ਦਾ ਢੱਠ ਗਿਆ ਤਾਂ ਰਿਹਾ ਕੀ?
ਉਹੀ ਤਾਂ ਗੱਲ ਆ, ਜਦੋਂ ਫੋਨ ਖੋਲੀਏ ਨਾ ਵੰਨ ਸੋਹਣੀਆਂ ਖਬਰਾਂ ਵਿੱਚ ਆਉਂਦੀਆਂ ਵਾ। ਤੇ ਨਾ ਮਨ ਐ ਹੋਰ ਤਰ੍ਹਾਂ ਹੋ ਜਾਂਦਾ ਵਾ।
ਆਹੋ, ਇਹ ਤੇ ਹੈ ਹੀ।
ਮੰਮੀ, ਡੈਡੀ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਨਾ ਹੁਣ ਕਿਹੜੀ ਗੱਲ ਰਹਿ ਗਈ ਜਿਹੜੀ ਤੂੰ ਕਰਨੀ ਆ?
ਮੈਂ ਨਾ ਗਲਤੀ ਕੀਤੀ, ਮੈਨੂੰ ਨਾ ਮਾਫੀ ਦੇ ਦਿਓ ਇੱਕ ਵਾਰ, ਦੁਬਾਰਾ ਤੇ ਮੈਂ ਏਦਾਂ ਦੀ ਗਲਤੀ ਨਹੀਂ ਕਰਦੀ।
ਨੀ ਕਾਹਦੀ ਮਾਫੀ ਦੇਦਾ ਤੈਨੂੰ ਮੈਂ? ਤੂੰ ਕਰਤੂਤ ਚੰਗੀ ਕੀਤੀ? ਤੂੰ ਮੇਰਾ ਸੁੱਤੀ ਦਾ ਫਾਇਦਾ ਚੁੱਕਿਆ ਹੈਗਾ? ਕੋਈ ਸ਼ਰਮ ਨੂੰ ਹੱਥ ਮਾਰ।
ਪੁੱਤ, ਤੂੰ ਪੜ੍ਹੀ ਲਿਖੀ ਹੈਗੀ ਆ, ਤੈਨੂੰ ਪਤਾ ਹੋਣਾ ਚਾਹੀਦਾ ਵੀ ਜਿਹੜਾ ਪੜ੍ਹਿਆ ਲਿਖਿਆ।
ਇਹ ਪੜ੍ਹੀ ਨੀ ਗੀ ਤਾਂ ਗਲੀ ਆ, ਅਕਲ ਤੇ ਕੋਈ ਵੀ ਨੀ ਗੀ ਹੈਗੀ। ਆਹ ਕੰਮ ਪਤਾ ਨੀ ਕਿੱਥੋਂ ਸਿੱਖਿਆ।
ਨਹੀਂ ਡੈਡੀ ਜੀ, ਉਹ ਨਾ ਮੈਂ ਇੱਕ ਐਪ ਤੇ ਦੇਖਿਆ ਸੀ ਤੇ ਉਹ ਪੰਡਤ ਹੁੰਦੇ ਨਾ, ਤੇ ਮੈਂ ਮੰਮੀ ਨੂੰ ਕੁਛ ਨਹੀਂ ਕਰਨ ਦੀ, ਮੈਂ ਏਦਾਂ ਹੀ ਕਰਨੀ ਕਿ ਮੰਮੀ ਮੇਰੇ ਨਾਲ ਸਹੀ ਬੋਲੇ ਇਹਦੇ।
ਨਹੀਂ, ਤੂੰ ਮੰਮੀ ਨੂੰ ਇਹ ਕਰਨ ਡਈ ਸੀ ਮੰਮੀ ਮਰ ਗਈ ਤੇ ਮੇਰਾ ਰਾਜ ਹੋਵੇ।
ਨਹੀਂ ਮੰਮੀ, ਏਦਾਂ ਨਹੀਂ, ਮੈਂ ਏਦਾਂ ਥੋੜਾ ਕਹਿ ਕਰਨੀ ਸੀ।
ਹੋਰ ਕੀ ਕਰਨ ਡਈ ਸੀ?
ਤੁਸੀਂ ਜਿੱਦਾਂ ਮੈਨੂੰ ਬੋਲਦੇ ਤੇ ਮੈਂ ਕਿਹਾ ਚੱਲ ਮੰਮੀ ਥੋੜਾ ਮਿੱਠਾ ਬੋਲਣਗੇ ਏਦਾਂ।
ਤੇ ਜੇ ਤੇਰੀਆਂ ਕਰਤੂਤਾਂ ਚੰਗੀਆਂ ਹੋਣ ਤਾਂ ਮੰਮੀ ਦਾ ਦਿਮਾਗ ਤੇ ਨਹੀਂ ਪਾਇਆ ਕਿ ਮੰਮੀ ਏਦਾਂ ਬੋਲਣਗੇ।
ਡੈਡੀ ਜੀ, ਇੱਕ ਵਾਰ ਮਾਫ ਕਰ ਦਿਓ, ਦੁਬਾਰਾ ਤੋਂ ਮੈਂ ਗਲਤੀ ਨਹੀਂ ਕਰਦੀ।
ਚੱਲ ਪੁੱਤ, ਮੇਰੀ ਗੱਲ ਸੁਣ, ਮਾਫੀ ਦੀ ਤੇ ਕੋਈ ਗੱਲ ਨਹੀਂ ਆ।
ਕੋਈ ਮਾਫੀ ਮੁਫੀ ਨਹੀਂ ਗੀ।
ਇਹ ਕੰਮ ਤੂੰ YouTube ਤੋਂ ਨਹੀਂ ਸਿੱਖਿਆ, ਅਕਸਰ ਤੇਰੀ ਕੋਈ ਸਹੇਲੀ ਨੇ ਕਿ ਮਾਂ ਨੇ, ਕੋਈ ਇਹਨੇ ਮਾਸੀ ਨੇ ਦੱਸਿਆ ਹੋਊਗਾ ਤੇ ਫੇਰ ਤੂੰ ਇਹ ਕੰਮ ਕੀਤਾ ਵਾ ਕਿ ਇਦਾਂ ਵਸ ਹੁੰਦੀ ਆ ਆਪਣੀ ਸੱਸ।
ਮੈਂ ਆਪਣੀ ਸਹੇਲੀ ਨਾਲ ਗੱਲ ਕੀਤੀ, ਉਹਨੇ ਦੱਸਿਆ ਸੀ।
ਵੇਖ ਲੈ, ਝੂਠ ਫੜਿਆ ਗਿਆ ਕਿ ਨਹੀਂ? ਹੁਣੇ ਕਹਿੰਦੀ ਮੈਂ YouTube ਤੋਂ।
ਜਿੱਦਾਂ ਦੀ ਤੂੰ ਤਾਂ ਉਦਾਂ ਦੀ ਸਹੇਲੀ। ਹੁਣ ਵਿਆਹੀ ਵਰੀ ਆ, ਅਕਲ ਨੂੰ ਹੱਥ ਮਾਰ। ਸਹੇਲੀ ਵੀ ਏਦਾਂ ਹੀ ਕਰਦੀ ਆ ਆਪਣੀ ਸੱਸ ਨਾਲ?
ਜੇ ਸਹੇਲੀ ਨੇ ਵੱਸ 'ਚ ਕੀਤੀ ਹੋਊ ਤੇ ਫੇਰ ਇਹਨੂੰ ਗਾੜੀ ਦੱਸਿਆ ਉਹਨੇ ਕਿ ਆਹ ਕੰਮ ਕਰ।
ਮੰਮੀ, ਇੱਕ ਵਾਰ ਨਾ ਮਾਫ ਕਰ ਦਿਓ, ਇਹ ਮੇਰੀ ਪਹਿਲੀ ਤੇ ਆਖਰੀ ਗਲਤੀ ਹੋਊਗੀ, ਦੁਬਾਰਾ ਤੋਂ ਮੈਂ ਏਦਾਂ ਦਾ ਕੰਮ ਨਹੀਂ ਕਰਦੀ ਕੋਈ ਵੀ।
ਨਹੀਂ, ਜਿਹੜਾ ਕੰਮ ਤੂੰ ਕੀਤਾ ਨਾ, ਸਾਡੇ ਘਰਾਂ 'ਚ ਇਹ ਕੰਮ ਨਹੀਂ ਚੱਲਦੇ। ਸੁਣੀ ਨਾ ਮੇਰੀ ਗੱਲ?
ਓਏ ਆਹ ਤੇ ਸਾਡੇ ਮੁੰਡੇ ਦਾ ਬੇੜਾ ਗਰਕ ਹੋ ਗਿਆ ਵਾ, ਜੇ ਸੱਚੀ ਗੱਲ ਪੁੱਛਦੀ ਆ ਤੇ।
ਹੈ ਤੇ ਏਦਾਂ ਹੀ ਆ, ਕੀ ਆਂਦੇ ਹੁੰਦੇ, ਗਲ ਪਿਆ ਢੋਲ ਹੁਣ ਵਜਾਉਣਾ ਹੀ ਪੈਣਾ। ਜਾ ਜਾ ਕੇ ਆਪਣਾ ਕੰਮ ਕਰ, ਮੇਰੇ ਅੱਖਾਂ ਸਾਹਮਣੇ ਦੂਰ ਹੋ ਜਾ। ਮਾਫ ਕਰ ਦੇ ਤੈਨੂੰ। ਆ ਵੇਖ ਲਓ, ਮੈਨੂੰ ਵਸਟ ਕਰਨ ਲੱਗੀ ਸੀਗੀ ਤੇ ਗਾੜੀ ਕੌਣ ਆ ਜਿਹਨੂੰ ਵਸਟ ਕਰਨਾ ਵਾ? ਮੈਂ ਵੀ ਰਮਨ ਆ।
ਨਹੀਂ, ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ। ਪਹਿਲੋਂ ਕਹਿੰਦੀ ਵੀ ਮੈਂ YouTube ਤੋਂ ਵੇਖਿਆ ਵੀ ਇਦਾਂ ਕਰੀਦਾ, ਤੇ ਹੁਣ ਕਹਿਣ ਡਈ ਮੇਰੀ ਸਹੇਲੀ ਨੇ ਮੈਨੂੰ ਫੋਨ ਕਰਕੇ ਦੱਸਿਆ।
ਨਹੀਂ, ਉਹ ਤਾਂ ਕੋਈ ਸਵਾਦ ਦੀ ਅਕਲ ਤਾਂ ਲਈ ਨਾ, ਰੋਟੀ ਪਾਣੀ ਬਣਾਉਣ ਦੀ ਸੌ ਤੇ ਜਾਚਾਂ ਦੱਸਦੇ ਆ ਤੇ ਆਹ ਕੰਮ ਉਹ ਤੋਂ ਸਿੱਖ ਲਿਆ ਇਹਨੇ।
ਮੈਂ ਤਾਂ ਪਹਿਲੀ ਵਾਰੀ ਵੇਖਿਆ ਵਾ ਵੀ ਉਹ ਤਾਂ।
ਇਹ ਡਈ ਆ ਸਾਨੂੰ ਸ਼ਦਾਈ ਬਣਾਉਣ, ਪਰ ਏਡੇ ਸ਼ਦਾਈ ਅਸੀਂ ਵੀ ਨੀ ਗੇ, ਧੁੱਪੇ ਧੌਲੇ ਨੀ ਗੇ ਹੈਗੇ। ਕਹਿੰਦੇ ਜੇ ਨਾ ਵੀ ਇਹਨੂੰ ਮਾਫ ਕਰ ਦੇ, ਮੈਂ ਵੀ ਮਾਫ ਇੱਕ ਸ਼ਰਤ ਤੇ ਕਰੂੰਗੀ। ਇਹਦੀ ਮਾਂ ਨੂੰ ਕਹਿੰਨੀ ਆ ਵੀ ਆਵੇ ਇੱਥੇ, ਇਹਦੇ ਕੋਲ ਕਰਾਉਂਦੀ ਆ ਫੋਨ, ਉਹਨੂੰ ਦੱਸਦੀ ਆ ਕਰਤੂਤਾਂ ਵੀ ਤੁਹਾਡੇ ਘਰਾਂ 'ਚ ਇਹ ਕੰਮ ਚੱਲਦੇ ਆ, ਤੂੰ ਵੀ ਸੱਸ ਏਦਾਂ ਹੀ ਵੱਸ 'ਚ ਕੀਤੀ ਸੀ।
ਮੇਰੇ ਹਿਸਾਬ ਨਾਲ ਰਮਨ ਇਹਦੀ ਸਹੇਲੀ ਨੇ ਨਹੀਂ ਆ ਫੋਨ ਕੀਤਾ, ਕੀਤਾ ਇਹਦੀ ਮਾਂ ਨੇ ਹੀ ਇਹਨੂੰ। ਤਾਂ ਤੂੰ ਇਹ ਕਰੀ ਸੱਦ ਲਾ, ਆਪੇ ਹੀ ਸੱਚ ਸਾਹਮਣੇ ਆ ਜਾਣਾ ਵਾ ਤੇ ਕੀ ਬਣ।
ਚੱਲ ਕੋਈ ਗੱਲ ਨੀ, ਕਹਿੰਨੀ ਆ ਇਹਨੂੰ ਮੈਂ ਤੇ ਕਰ ਸੱਦ ਉਹਨੂੰ।
ਜਾਂ ਇਹਨੂੰ ਕਹਿ। ਇਹ ਤੇ ਕੰਮ ਅਸੀਂ ਸਾਰੀ ਜ਼ਿੰਦਗੀ 'ਚ ਵੇਖੇ ਨਹੀਂ ਜਿਹੜੇ ਸਾਡੀ ਨਹੁੰ ਕਰਨ ਡਈ ਆ। ਇੱਕ ਤਾਂ ਹੁੰਦਾ ਨਾ ਬੰਦਾ ਅਨਪੜ੍ਹ, ਲੈ ਵੀ ਇਹਨੂੰ ਪਤਾ ਕੁਛ ਨਹੀਂ ਆ, ਇਹ ਪੜ੍ਹੀ ਲਿਖੀ ਹੋ ਕੇ ਤੇ ਇਹ ਕੰਮ ਕਰਨ ਡਈ ਆ। ਚੱਲ ਰਮਨ ਨੇ ਕਰ ਦੇਣਾ ਇਹਨੂੰ ਸੈੱਟ।
ਮੰਮੀ ਤੇ ਮੈਨੂੰ ਬੋਲੇ ਹੀ ਬੜਾ ਏ, ਲੱਗਦਾ ਮੰਮੀ ਨੇ ਨਾ ਮੈਨੂੰ ਮਾਫ ਨਹੀਂ ਉਹ ਕਰਨਾ। ਮੰਮੀ ਦਾ ਗੁੱਸਾ ਬਹੁਤ ਜ਼ਿਆਦਾ ਸੀ ਮੰਮੀ ਨੂੰ। ਹੁਣ ਕੀ ਕਰਾਂ ਮੈਂ, ਕਿੱਦਾਂ ਮੰਮੀ ਕੋਲ ਮਾਫੀ ਮੰਗਾ? ਕੁਛ ਨਾ ਕੁਛ ਨਾ ਕਰਨਾ ਹੀ ਪੈਣਾ, ਜਾਂ ਤੇ ਨਾ ਲਖਬੀਰ ਨੂੰ।
ਮੈਂ ਇੱਥੇ ਬੈਠੀ ਕੀ ਮੂੰਹ ਅੱਡ ਕੇ ਗੱਲਾਂ ਕਰੀ ਜਾਣ ਡਈ ਆ? ਮੇਰੀ ਸੁਣ ਲੈ ਗੱਲ, ਮਾਂ ਆਪਣੀ ਨੂੰ ਫੋਨ ਕਰ ਤੇ ਸੱਦ ਇੱਥੇ, ਮੈਂ ਉਹਦੇ ਨਾਲ ਗੱਲ ਕਰਨੀ ਆ।
ਮੰਮੀ ਨੇ ਕਿੱਦਾਂ ਆਉਣਾ? ਮੰਮੀ ਠੀਕ ਨਹੀਂ ਰਹਿੰਦੇ ਹੈਗੇ ਤੇ ਉਹ ਕਿੱਦਾਂ ਆਉਣਗੇ? ਤੁਸੀਂ ਗੱਲ ਨੂੰ ਇੱਥੇ ਮੈਂ ਮਾਫੀ ਮੰਗ ਲਈ ਹੈ, ਦੁਬਾਰਾ ਨਹੀਂ ਗਲਤੀ ਹੁੰਦੀ।
ਮੈਂ ਤੈਨੂੰ ਇੱਕੋ ਗੱਲ ਕਹਿਤੀ ਆ ਨਾ ਤੇ ਆਪਣੀ ਮਾਂ ਨੂੰ ਸੱਦ ਜੇ ਆਹ ਘਰ 'ਚ ਰਹਿਣਾ ਵਾ।
ਜੇ ਮੰਮੀ ਆ ਗਏ ਤੇ ਮੰਮੀ ਨੇ ਤੇ ਬਹੁਤ ਬੋਲਣਾ ਹੈ, ਮੰਮੀ ਦਾ ਸੁਭਾਅ ਵੀ ਏਦਾਂ ਦਾ ਹੀ ਹੈ।
ਚੱਲ ਚੰਗਾ ਵਾ, ਤੇਰੀਆਂ ਕਰਤੂਤਾਂ ਦਾ ਪਤਾ ਤਾਂ ਲੱਗ ਜੂ। ਬੋਲਣਾ ਮੰਮੀ ਨੇ, ਜੇ ਤੈਨੂੰ ਮੰਮੀ ਦਾ ਇੰਨਾ ਡਰ ਹੁੰਦਾ ਨਾ ਤੇ ਆਹ ਕੰਮ ਨਾ ਹੀ ਕਰਦੀ।
ਕੋਈ ਨਹੀਂ, ਮੈਂ ਮੰਮੀ ਨੂੰ ਫੋਨ ਕਰਦੀ ਹਾਂ।
ਕਰਕੇ ਫੋਨ ਨਾ ਸਵੇਰੇ ਸੱਦ ਉਹਨੂੰ।
ਠੀਕ ਹੈ। ਲੈ, ਇਹ ਤਾਂ ਪੰਗਾ ਹੀ ਪੈ ਗਿਆ, ਹੁਣ ਮੰਮੀ ਨੂੰ ਕਿੱਦਾਂ ਫੋਨ ਕਰਾਂ? ਮੰਮੀ ਤੇ ਮੇਰੀ ਵੀ ਬੜੀ ਗੁੱਸੇ ਵਾਲੀ ਹੈ, ਉਹਨੇ ਤੇ ਝਾੜ ਚੰਬੜ ਮੇਰੀ ਵੀ ਕਰ ਦੇਣੀ ਹੈ। ਮੈਂ ਨਹੀਂ ਕਰਨਾ ਫੋਨ, ਦੋ ਤਿੰਨ ਦਿਨ ਏਦਾਂ ਹੀ ਗੱਲ ਨੂੰ ਟਾਲ ਦਿੰਦੀ ਆ। ਲਖਬੀਰ ਨੂੰ ਕਰਦੀ ਆ ਅੱਗੇ ਕਿ ਡੈਡੀ ਨਾਲ ਗੱਲ ਕਰਨ, ਕਿਉਂਕਿ ਡੈਡੀ ਦਾ ਸੁਭਾਅ ਹੋਰ ਆ ਤੇ ਮੰਮੀ ਦਾ ਹੋਰ ਆ। ਮੰਮੀ ਹੁਣ ਗੁੱਸੇ 'ਚ ਕਹਿ ਤੇ ਗਏ ਆ, ਕੋਈ ਨਹੀਂ, ਡੈਡੀ ਨੂੰ ਕਹਿੰਦੀ ਆ ਕਿ ਮੰਮੀ ਨੂੰ ਕਹੋ ਕਿ ਮੰਮੀ ਨਹੀਂ ਆ ਸਕਦੇ, ਉਹ ਠੀਕ ਨਹੀਂ ਰਹਿੰਦੇ। ਲਖਬੀਰ ਨੂੰ ਕਹਿੰਦੀ ਇੰਨੀ ਗੱਲ ਕਹਿ, ਆਵਾਜ਼ ਮਾਰਦੀ ਲਖਬੀਰ ਨੂੰ।
ਮੰਮੀ।
ਹਾਂਜੀ।
ਭਾਬੀ ਆਈ ਸੀ ਮੇਰੇ ਨਾਲ ਰਸੋਈ 'ਚ।
ਕੀ ਆਂਦੀ?
ਕਹਿੰਦੇ ਸੀ, ਪੁੱਛਣ ਦੇ ਸੀ ਕਿ ਕਿਹੜੀ ਸਬਜ਼ੀ ਸੁਬਜੀ ਬਣਾਉਣੀ ਆ।
ਅੱਛਾ।
ਤੇ ਮੈਂ ਕਿਹਾ ਕਿ ਕਿਉਂ, ਤੁਸੀਂ ਅੱਜ ਕਿੱਧਰ ਸਬਜ਼ੀ ਦਾ ਚਾਅ ਚੜ ਗਏ? ਕਹਿੰਦੀ ਮੈਂ ਸਿੱਖਣੀ ਆ ਤੇ ਜਦੋਂ ਬਣਾਏਂਗੇ ਨਾ ਤੇ ਮੈਨੂੰ ਆਵਾਜ਼ ਮਾਰ ਲਈ ਲਾਗੇ।
ਅੱਛਾ।
ਮੈਂ ਕਿਹਾ ਕੋਈ ਨਹੀਂ, ਮੰਮੀ ਨੂੰ ਪੁੱਛ ਕੇ ਤੇ ਮੈਂ ਦੱਸ ਦਿੰਨੀ ਆ।
ਕਹਿਣਾ ਹੀ ਤੂੰ ਤਾਂ ਪਹਿਲਾਂ ਹੀ ਸਿੱਖੀ ਸਿਖਾਈ ਆਈ ਆ, ਸਿੱਖਣਾ ਤੋਂ ਕੀ ਆ?
ਮੈਂ ਮੰਮੀ ਫਿਰ ਬਹੁਤੀ ਗੱਲ ਨਹੀਂ ਕੀਤੀ, ਤੁਹਾਨੂੰ ਪਤਾ ਫਿਰ ਮੇਰੀ ਕੀਤੀ ਜਿਹੜੀ ਬਹੁਤੀ ਤਾਂ ਚੜ ਜਾਣੀ ਆ।
ਨਹੀਂ ਤਾਂ ਕਿਉਂ ਚੜ ਜਾਣੀ ਆ, ਇੰਨਾ ਡਰ ਕੇ ਵੀ ਨਹੀਂ ਰਹੀਦਾ ਹੁੰਦਾ। ਮੇਰੇ ਵੱਲ ਵੀ ਆਈ ਸੀ, ਮੰਮੀ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ ਆ। ਮੈਂ ਕਿਹਾ ਗਲਤੀ ਤੇਰੇ ਕੋਲ ਇੱਕ ਹੋਈ ਆ, ਆ ਜਿਹੜਾ ਤੂੰ ਕੰਮ ਕੀਤਾ ਚੰਗਾ ਕੀਤਾ ਵਾ, ਤੂੰ ਧਿਆਨ ਰੱਖਣਾ ਵਾ, ਇਹਨੂੰ ਸਬਜ਼ੀ ਬਣਾਉਣ, ਚਾਹ ਬਣਾਉਣ, ਕਿਸੇ ਕੰਮ ਨਹੀਂ ਡਾਉਣਾ। ਇਹੋ ਜਿਹੀ ਦਾ ਕੀ ਪਤਾ ਕੁਝ ਪਾ ਕੇ ਸਾਨੂੰ ਦੇ ਦੇ ਵਿੱਚ, ਫਿਰ ਕੀ ਕਰਨਾ ਈ ਆ?
ਇਹ ਗੱਲ ਤੇ ਹੈਗੀ ਮੰਮੀ, ਕੋਈ ਪਤਾ ਨਹੀਂ ਫਿਰ ਸਾਨੂੰ ਸਾਰਿਆਂ ਨੂੰ, ਅੱਗੇ ਤਾਂ ਤੁਹਾਨੂੰ ਫੜਿਆ ਵਾ ਤੇ ਉਹ ਨਾ ਸਾਡੇ ਨਹੀਂ ਸਾਰੇ ਹੀ ਜਾਈਏ।
ਉਹ ਤੇ ਮੈਨੂੰ ਜਾਗ ਆ ਗਈ ਤੇ ਮੈਨੂੰ ਪਤਾ ਲੱਗ ਗਿਆ, ਜੇ ਮੈਂ ਸੁੱਤੀ ਰਹਿੰਦੀ ਫੇਰ।
ਆਹੋ ਉਹੀ ਨਾ, ਤੁਸੀਂ ਵੀ ਰੌਲਾ ਰਾਲਾ ਪਾਤਾ ਤੇ ਸਾਨੂੰ ਵੀ ਪਤਾ ਲੱਗ ਗਿਆ।
ਪਰ ਇਹਨੂੰ ਮਾਸਾ ਅਕਲ ਨਾ ਆਈ ਕਿ ਮੈਂ ਸਹੁਰਿਆਂ ਦੇ ਪਿੰਡ ਆਈ ਤੇ ਕਿਹੜੀਆਂ ਕਰਤੂਤਾਂ ਮੈਂ ਕਰਦੀ ਫਿਰਦੀ ਆ।
ਇਹ ਤਾਂ ਮੰਮੀ ਮੈਂ ਵੀ ਸੋਚ ਕੇ ਹੈਰਾਨ ਆ ਕਿ ਪੜ੍ਹੀ ਲਿਖੀ ਤੇ ਕਿਹੜੇ ਪਾਸੇ ਜਾਣ ਡਈ ਆ।
ਨਹੀਂ ਪੜ੍ਹੀ ਲਿਖੀ ਮੈਨੂੰ ਓਦਾਂ ਦੀ ਲੱਗਦੀ, ਕੀ ਇਹਦੇ ਵਿੱਚ ਪੜ੍ਹਾਈ ਵਾਲੀ ਲਿਆਕਤ ਹੈਗੀ ਕੋਈ? ਜਿਹੜੇ ਪੜ੍ਹੇ ਲਿਖੇ ਉਹ ਤਾਂ ਥਾਂ ਨਹੀਂ ਵਿਖਾਉਂਦੇ। ਤੂੰ ਵੀ ਸਿਆਣੀ ਆ, ਜਿੱਦਣ ਦੀ ਆਈ ਆ, ਇੱਕ ਵੀ ਕੰਮ ਸਵਾਦ ਦਾ ਇਹਨੇ ਕੀਤਾ?
ਆਹੋ ਇਹ ਗੱਲ ਤੇ ਹੈ।
ਇਹੋ ਜਿਹੀਆਂ ਪੜ੍ਹਦੀਆਂ ਨਹੀਂ ਗਲਦੀਆਂ ਹੁੰਦੀਆਂ ਵਾ। ਟਾਈਮ ਹੀ ਲੰਘਾਇਆ ਉਹਨੇ, ਘਰੋਂ ਚਲ ਜਾਣਾ ਤਿਆਰ ਹੋ ਕੇ ਤੇ ਚੱਲ ਮੇਰੇ ਭਾਈ।
ਹੁਣ ਫਿਰ ਕੀ ਕਰਨਾ ਅੱਗੇ ਗਾਂਹ?
ਕਰਨਾ ਕੀ ਆ, ਰੋਟੀ ਪਾਣੀ ਅੱਗੇ ਨਹੀਂ ਸੀ ਬਣਾਉਂਦੀਆਂ, ਆਪੇ ਬਣਾ ਲਾਂਗੇ।
ਆਹੋ, ਉਹ ਤੇ ਚਲੋ ਆਪੇ ਬਣਾ ਹੀ ਲੈਦਾ, ਅੱਗੇ ਵੀ ਬਣਾ।
ਆ ਦਫਾ ਹੋਵੇ ਜਾ ਕੇ। ਮੈਨੂੰ ਤਾਂ ਨਾ ਸੱਚੀ ਡਰ ਲੱਗਣ ਡਿਆ ਪਿਆ ਵਾ ਵੀ ਜੇ ਕੋਈ ਪਾ ਗਿਆ ਸਾਨੂੰ ਤਿੰਨਾਂ ਜਾਣਿਆਂ ਨੂੰ ਕੁਝ ਵਿੱਚ ਦੇਤਾ ਤੇ ਫੇਰ।
ਤੇ ਤੁਸੀਂ ਡੈਡੀ ਨਾਲ ਨਹੀਂ ਗੱਲ ਕੀਤੀ?
ਤੇ ਡੈਡੀ ਨੂੰ ਪਤਾ ਵਾ, ਕੀਤੀ ਗੱਲ, ਕੀਤੀ ਕਿਉਂ ਨਹੀਂ ਆ?
ਠੀਕ ਆ, ਠੀਕ।
ਡੈਡੀ ਤਾਂ ਕਹਿਣ ਡੇ ਮਾਫ ਕਰ ਦੇ। ਮੈਂ ਕਿਹਾ ਮਾਫ ਤਾਂ ਕਰਨਾ, ਇਹਦੀ ਮਾਂ ਨੂੰ ਸੱਦੋ, ਉਹਨੂੰ ਦੱਸਾਂ ਕਰਤੂਤਾਂ ਪਹਿਲਾਂ।
ਚਲੋ ਵੇਖ ਲਓ ਫਿਰ।
ਇਹ ਮੇਰੀ ਮੰਮੀ ਨੇ ਗੁੱਸੇ ਹੋਣਾ ਵਾ। ਤੇ ਮੈਂ ਕਿਹਾ ਜੇ ਤੈਨੂੰ ਮਾਂ ਦਾ ਇੰਨਾ ਹੀ ਡਰ ਸੀ ਨਾ, ਤੇ ਆਹ ਕੰਮ ਨਹੀਂ ਕਰਨਾ।
ਆਹੋ, ਡਰ ਹੋਵੇ ਤੇ ਬੰਦਾ ਇਹੋ ਜਿਹੀ ਚੀਜ਼ ਸੋਚਦਾ ਵੀ ਨਹੀਂ ਆ, ਕਰਨਾ ਤੇ ਦੂਰ ਦੀ ਗੱਲ ਆ।
ਨਹੀਂ, ਜਿਹੜਾ ਵੀ ਕੰਮ ਕੁੜੀਆਂ ਸਹੁਰੇ ਘਰ ਕਰਦੀਆਂ ਨਾ, ਮਾਂ ਪਿਓ ਦੀ ਸ਼ਹਿ ਨਾ ਕਰਦੀਆਂ। ਜੇ ਮਾਂ ਪਿਓ ਦਾ ਡਰ ਹੋਵੇ ਨਾ, ਤਾਂ ਕਦੇ ਵੀ ਨਹੀਂ ਇਹ ਕੰਮ ਕਰਦੀਆਂ।
ਆਹ ਤੇ ਫੋਨ ਤੇ ਹੁੰਦਾ ਹੀ ਆ ਮਾਸੀ ਜੀ ਦਾ ਹੁਣ, ਇਹ ਤਾਂ ਨਹੀਂ ਕਿ ਬਿਲਕੁਲ ਹੀ ਨਹੀਂ ਹੁੰਦਾ, ਉਹ ਕਰਦੀ ਆ ਗੱਲ।
ਨਹੀਂ, ਫੋਨ ਤੇ ਤਾਂ ਚੰਬੜੀ ਰਹਿੰਦੀ ਆ। ਹੁਣ ਮੈਨੂੰ ਕੀ ਪਤਾ ਮਾਂ ਦਾ ਆਉਂਦਾ ਕਿ ਕਿਹਦਾ ਆਉਂਦਾ ਤੇ ਕਿਹਦਾ ਨਹੀਂ। ਚੱਲ ਸਬਜ਼ੀ ਬਣਾ ਲਈ ਆ ਨਾ, ਤੇ ਫੁਲਕੇ ਲਾ ਲਾ ਮੇਰੀ ਧੀ ਹੁਣ।
ਕੋਈ ਨਹੀਂ, ਮੈਂ ਲੱਗੀ ਹਾਂ।
ਤੇ ਮੈਂ ਲਾਵਾਂ, ਦੱਸ ਦੇ।
ਕੋਈ ਨਹੀਂ, ਮੈਂ ਬਣਾ ਲੈਣੀ ਆ ਫੁਲਕੇ। ਲਾਉਣੇ ਚਾਰ ਕਿੰਨੇ ਕੁ ਲਾਉਣੇ ਆ, ਝੱਟ ਲੱਥ ਜਾਣੇ।
ਆ ਚੱਲ ਲਾ ਕੇ ਨਾ ਤੇ ਵਿਹਲੀ ਹੋ ਤੂੰ ਵੀ ਟਾਈਮ ਨਾਲ।
ਬਸ ਲੱਗੀ, ਕੋਈ ਨਹੀਂ, ਮੈਂ ਬਣਾ ਲੈਣੀ ਆ।
ਹੁਣ ਇਹਨੂੰ ਕੰਮ ਸਿੱਖਣ ਲਈ ਪੈ ਗਈ ਆ। ਜੇ ਕੰਮ ਸਿੱਖਣਾ ਤੇ ਪੇਕਿਆਂ ਤੋਂ ਸਿੱਖ ਕੇ ਆਉਣਾ ਸੀ, ਇੱਥੇ ਆਣ ਕੇ ਸਿੱਖਣੇ ਸਾਰੇ ਕੰਮ? ਹੋਰ ਕੰਮ ਉੱਥੋਂ ਸਿੱਖ ਕੇ ਆਈ ਆ।
ਸਾਰੇ ਸੋ ਗਏ ਆ। ਏਦਾਂ ਕਰਦੀ, ਮੰਮੀ ਨਾਲ ਗੱਲ ਕਰਦੀ, ਮੰਮੀ ਵੀ ਫੋਨ ਕਰਨ ਦੇ ਸੀ, ਫਿਰ ਕਿਸੇ ਨਾ ਕਿਸੇ ਨੇ ਸੁਣ ਹੀ ਲੈਣੀਆਂ ਗੱਲਾਂ। Lakhbir ਵੀ ਕੰਮ ਕਰਨ ਦੇ ਆ ਤੇ ਕਹਿੰਦੇ ਸੀ ਕਮਰੇ 'ਚ ਹੀ ਨਾ ਗੱਲ ਕਰ। ਚੱਲ ਆਉਂਦੀ ਆ ਮੰਮੀ ਨੂੰ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ? ਬਸ ਮੇਰਾ ਵੀ ਵਧੀਆ, ਠੀਕ ਠਾਕ। ਤੁਹਾਡੀਆਂ ਸਿਹਤਾਂ ਕਿੱਦਾਂ? ਅੱਛਾ ਅੱਛਾ, ਹਾਂਜੀ ਮੰਮੀ ਠੀਕ ਨੇ, ਉਹ ਵੀ ਠੀਕ ਠਾਕ ਨੇ, ਕੰਮ ਕਰਨ ਦੇ ਸੀ ਤੇ ਮੈਂ ਕਿਹਾ ਚੱਲ ਮੰਮੀ ਫੋਨ ਕਰਨ ਦੇ ਸੀ ਤੇ ਮੈਂ ਨਾ ਕੰਮ ਕਰਨ ਸੀ ਰਸੋਈ 'ਚ ਤੇ ਮੈਂ ਕਿਹਾ ਚੱਲ ਮੰਮੀ ਨੂੰ ਬਾਅਦ 'ਚ ਫੋਨ ਕਰਦੀ ਹਾਂ। ਹਾਂਜੀ ਹਾਂਜੀ ਹਾਂਜੀ, ਨਹੀਂ ਹਾਂ ਮੰਮੀ, ਹਾਂਜੀ ਮੰਮੀ ਸਾਰੇ ਠੀਕ ਠਾਕ ਨੇ, ਵਧੀਆ ਨੇ ਸਾਰੇ। ਲੈ ਦੱਸ ਮੰਮੀ, ਮੈਂ ਇੱਥੇ ਆਣ ਕੇ ਸਾਰਾ ਕੰਮ ਸਿੱਖ ਲਿਆ ਰਸੋਈ ਦਾ, ਤੁਸੀਂ ਕਹਿੰਦੇ ਤੂੰ ਰਸੋਈ 'ਚ ਗਈ। ਹੋਰ ਕੀ ਮੰਮੀ, ਸਭ ਕੁਛ ਹੀ ਬਣਾਉਣੇ ਆ ਗਿਆ ਮੈਨੂੰ। ਮੰਮੀ ਬੜੇ ਚੰਗੇ ਨੇ, ਮੈਨੂੰ ਨਾ ਸਾਰਾ ਕੁਛ ਹੀ ਸਿਖਾ ਦਿੰਦੇ ਨੇ ਵਧੀਆ। ਹੋਰ ਕੀ ਮੰਮੀ। ਹਾਂ ਨਹੀਂ, ਰੋਟੀਆਂ ਲਾਉਂਦੀ ਹਾਂ, ਜੇ ਮਾੜੀਆਂ ਮੋਟੀਆਂ ਟੇਢੀਆਂ ਟੁੱਡੀਆਂ ਹੋ ਜਾਣ ਤੇ ਕੋਈ ਨਹੀਂ, ਮੰਮੀ ਹੋਣੀ ਉਹ ਖਾ ਲੈਂਦੇ ਨੇ, ਉਹ ਇੰਨੇ ਨਖਰੇ ਨਹੀਂ ਕਰਦੇ ਰੋਟੀ ਨੂੰ ਲੈ ਕੇ। ਹਾਂ ਨਹੀਂ ਮੰਮੀ, ਸ਼ਹਿਰ ਨਾਲ ਪਿੰਡ ਦਾ ਫਰਕ ਤੇ ਹੈਗਾ ਏ, ਪਰ ਇਹ ਆ ਕਿ ਪਿੰਡ ਦੇ ਲੋਕੀ ਬੜੇ ਵਧੀਆ ਹੁੰਦੇ ਆ। ਹਾਂਜੀ ਹਾਂਜੀ, ਉੱਥੇ ਤੇ ਮੰਮੀ ਮੈਂ ਕਦੇ ਰਸੋਈ 'ਚ ਵੜੀ ਨਹੀਂ ਸੀ, ਪਰ ਹੁਣ ਚੱਲ ਸਹੁਰੇ ਤੇ ਫਿਰ ਵੜਨਾ ਹੀ ਪੈਣਾ ਸੀ ਨਾ। ਹੁਣ ਪਹਿਲੇ ਤਾਂ ਇਹਨਾਂ ਨੇ ਮੈਨੂੰ ਕਦੀ ਕੰਮ ਨਹੀਂ ਲਾਇਆ ਤੇ ਬਾਅਦ 'ਚ ਫਿਰ ਮੈਨੂੰ ਆਪ ਹੀ ਲੱਗਾ ਕਿ ਨਹੀਂ, ਮੇਰਾ ਵੀ ਕੋਈ ਫਰਜ਼ ਹੈ, ਚੱਲ ਮੈਂ ਵੀ ਕੰਮ ਕਰਦੀ ਹਾਂ। ਨਹੀਂ ਮੰਮੀ, ਮੈਂ ਸਵੇਰੇ ਹੀ ਕੰਮ ਕਰ ਲੈਂਦੀ ਹੁਣ।
ਹਾਂ, ਹੁਣ ਮੰਮੀ ਤੂੰ ਤਾਂ ਮਜ਼ਾਕ ਕਰਨਾ ਹੀ ਹੈ। ਕੋਈ ਨਹੀਂ, ਕਰ ਲਾ ਮੰਮੀ ਮਜ਼ਾਕ। ਮੈਨੂੰ ਤੇ ਪਹਿਲਾਂ ਹੀ ਪਤਾ ਸੀ ਕਿ ਮੰਮੀ ਨੇ ਮਜ਼ਾਕ ਕਰਨਾ, ਕਿ ਉੱਥੇ ਤੂੰ ਵੜਦੀ ਨਹੀਂ ਹੁੰਦੀ, ਕੋਈ ਕੰਮ ਨਹੀਂ ਕਰਦੀ ਹੁੰਦੀ। ਹਾਂਜੀ, ਨਹੀਂ, ਬਹੁਤ ਵਧੀਆ, ਸਾਰੇ ਪਰਿਵਾਰ ਦੇ ਮੈਂਬਰ ਬਹੁਤ ਵਧੀਆ ਨੇ। ਹਾਂਜੀ ਹਾਂਜੀ। ਲੈ ਮੰਮੀ ਕਿੱਦਾਂ ਮਜ਼ਾਕ ਕਰਦੇ ਮੈਨੂੰ, ਮੈਨੂੰ ਸੱਚੀ ਕੰਮ ਆਉਂਦਾ ਮੰਮੀ ਸਾਰਾ। ਕੋਈ ਨਾ, ਤੁਸੀਂ ਆਇਓ ਕਿਸੇ ਦਿਨ, ਤੁਹਾਨੂੰ ਵੀ ਆਪਣੇ ਹੱਥ ਦੀ ਰੋਟੀ ਬਣਾ ਕੇ ਖਵਾਉਂਗੀ, ਤੁਸੀਂ ਵੀ ਤਾਰੀਫਾਂ ਕਰਨੀਆਂ, ਲੈ ਮੇਰੀ ਕੁੜੀ ਨੂੰ ਸਾਰਾ ਹੀ ਕੰਮ ਆ ਗਿਆ। ਹਾਂਜੀ ਹਾਂਜੀ, ਹੋਰ ਸੁਣਾਓ, ਸਾਰੇ ਠੀਕ ਠਾਕ ਨੇ ਘਰੇ? ਠੀਕ ਹੈ ਠੀਕ ਹੈ। ਨਹੀਂ ਨਹੀਂ, ਕੱਪੜਾ ਲੀੜਾ ਵੀ ਬਣਾ ਕੇ ਦਿੰਦੇ ਆ। ਉਹ ਵਿਆਹ ਦੇ ਮੰਮੀ ਬੜੇ ਸੂਟ ਪਏ ਸੀ ਤੇ ਮੈਂ ਕਿਹਾ ਕੀ ਸਵਾਣੇ ਇੰਨੇ ਹਨਾ, ਸਵਾਈ ਜਾਣੇ। ਮੰਮੀ ਤੇ ਕਹਿੰਦੇ ਸੀ ਚੱਲ ਦੋ ਚਾਰ ਸੂਟ ਬਣਾ ਲਾ ਹਲਕੇ, ਕਿ ਗਰਮੀ 'ਚ ਤੁਹਾਨੂੰ ਪਤਾ ਜ਼ਿਆਦਾ ਭਾਰੇ ਪੈਂਦੇ ਵੀ ਨਹੀਂ। ਮੈਂ ਕਿਹਾ ਚਲੋ ਕੋਈ ਨੀ ਮੰਮੀ, ਬਣਾ ਲੈਂਦੀ ਆ। ਨਹੀਂ ਨਹੀਂ ਮੰਮੀ, ਮਨਾਹੀ ਨਹੀਂ ਕਿਸੇ ਗੱਲ ਦੀ, ਸਾਰਾ ਕੁਛ ਹੀ ਠੀਕ ਠਾਕ ਹੈ, ਵਧੀਆ ਹੈ ਸਭ ਕੁਛ ਹੀ, ਜੋ ਵੀ ਮੈਨੂੰ ਚਾਹੀਦਾ ਹੋਵੇ ਮੇਰੀ ਡਿਮਾਂਡ ਵੀ ਪੂਰੀ ਕਰਦੇ। ਡੈਡੀ ਦਾ ਸੁਭਾਅ ਵੀ ਬੜਾ ਵਧੀਆ। ਹਾਂਜੀ ਹਾਂਜੀ, ਚਲੋ ਤੁਸੀਂ ਨਾ ਟੈਨਸ਼ਨ ਨਾ ਲਓ ਤੇ ਕੋਈ ਨਾ ਮਾਰਿਓ ਫੇਰਾ ਕਿਸੇ ਦਿਨ। ਮੈਂ ਕਿਹਾ ਚੱਲ ਮੰਮੀ ਦਾ ਹਾਲ ਚਾਲ ਪੁੱਛਦੀ ਆ ਤੇ ਕੋਈ ਨਾ ਆਇਓ ਤੁਸੀਂ। ਹਾਂਜੀ, ਚਲੋ ਠੀਕ ਆ ਮੰਮੀ, ਸਤਿ ਸ਼੍ਰੀ ਅਕਾਲ। ਮੰਮੀ ਨੂੰ ਤੇ ਮੈਂ ਨਾ ਇੰਨਾ ਕੁ ਝੂਠ ਬੋਲਤਾ ਨਾ ਕਿ ਸਾਰੇ ਵਧੀਆ ਨੇ। ਹੁਣ ਮੰਮੀ ਨੂੰ ਮੈਂ ਕੀ ਦੱਸਾਂ ਕਿ ਸੱਸ ਮੇਰੀ ਜ਼ਿਆਦਾ ਹੀ ਚਲਾਕ ਆ। ਜੇ ਮੈਂ ਮੰਮੀ ਨੂੰ ਕਹਿ ਦਿੰਦੀ ਨਾ ਤੇ ਮੰਮੀ ਨੇ ਕਹਿਣਾ ਸੀ ਵਿਆਹ ਵੀ ਤੇ ਤੂੰ ਆਪ ਹੀ ਕਰਾਇਆ ਸੀ। ਚੱਲ ਕੋਈ ਨਹੀਂ, ਹੁਣ ਮੰਮੀ ਨੂੰ ਝੂਠ ਕਹਿ ਤੇ ਦਿੱਤਾ, ਮੰਮੀ ਕਿਹੜੀ ਇੰਨੀ ਛੇਤੀ ਆਉਣ ਲੱਗੀ ਆ, ਮੰਮੀ ਨੂੰ ਬਥੇਰੇ ਕੰਮ ਹੁੰਦੇ ਆ। ਪਰ ਚੱਲ ਕੋਈ ਨਹੀਂ, ਝੂਠ ਤੇ ਹੁਣ ਮੇਰੇ ਨਾਲ ਬੋਲਤਾ ਏ, ਪਰ ਇਹ ਕਹਿੰਦੇ ਆ ਨਾ ਝੂਠ ਦਾ ਨਾ ਪੈਰ ਨਹੀਂ ਹੁੰਦੇ, ਕਿਸੇ ਨਾ ਕਿਸੇ ਦਿਨ ਪਤਾ ਲੱਗ ਹੀ ਜਾਂਦਾ। ਪਰ ਚੱਲ ਕੋਈ ਨਹੀਂ, ਜਦੋਂ ਲੱਗੂਗਾ ਉਦੋਂ ਦੀਆਂ ਗੱਲਾਂ। ਹੁਣ ਚੱਲ ਮੰਮੀ ਖੁਸ਼ ਤੇ ਹੋ ਗਏ ਨਾ ਕਿ ਮੇਰੀ ਧੀ ਸੁਖੀ ਆ। ਝੂਠ ਹੀ ਸਹੀ, ਮੰਮੀ ਤੇ ਖੁਸ਼ ਹੋ ਗਏ ਨਾ। ਚੱਲ ਅੰਦਰ ਚੱਲ ਜਾ, ਹੋਰ ਮੰਮੀ ਉੱਠ ਗਈ ਤੇ ਗਾਲਾਂ ਪੈ ਜਾਣੀਆਂ।